ਹਾਂਜੀ, ਤੇ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਸਾਰੇ ਦੇਸ਼ ਵਾਸੀਆਂ ਨੂੰ। ਉਮੀਦ ਕਰਦੇ ਹਾਂ ਵੀ ਤੁਹਾਡਾ ਨਵਾਂ ਸਾਲ ਬਹੁਤ ਵਧੀਆ ਨਿਕਲੇ। ਤੇ ਦੋ ਹਜ਼ਾਰ ਪੱਚੀ ਦੇ ਪਹਿਲੇ ਦਿਨ, ਪਹਿਲੀ ਤਰੀਕ ਨੂੰ ਆਪਾਂ ਸ਼ੁਰੂਆਤ ਕਰਨ ਜਾ ਰਹੇ ਹਾਂ ਜੀ ਨਕੋਦਰ ਤੋਂ। ਨਕੋਦਰ ਅੱਜ ਆਪਾਂ ਪਹੁੰਚੇ ਹਾਂ ਜੀ ਅ ਬੱਗਾ ਨਾਨ ਵਾਲਾ, ਜਿਹਦਾ ਕਿ ਮੁੰਡਾ ਦਾ, ਨੌਜਵਾਨ ਮੁੰਡੇ ਦਾ ਕੰਮ ਹੈ ਤੇ ਬਹੁਤ ਵਧੀਆ ਨਾਨ ਬਣਾਉਂਦਾ ਤੇ ਲਗਭਗ ਤਿੰਨ ਚਾਰ ਘੰਟਿਆਂ ਦੇ ਵਿੱਚ ਜਿੰਨਾ ਬਾਈ ਦੇ ਨਾਨ ਹੁੰਦੇ ਆ, ਸਾਰੇ ਦੇ ਸਾਰੇ ਵਿਕ ਜਾਂਦੇ ਨੇ।
ਭਾਈ ਦਾ ਇੱਕ ਨਾਨ ਕਰ ਦਿਓ, ਆਲੂ ਉਧਰ ਹੀ ਰੱਖ ਲਓ। ਇੱਧਰ ਇੱਧਰ ਇਹ ਕਿੱਥੇ ਪੈਕ ਕਰਨੀ ਖਾਣੇ
ਤੇ ਲਗਭਗ ਬਾਈ ਨਾਲ ਗੱਲਬਾਤ ਕਰਦੇ ਆ ਤੇ ਬਾਈ ਦੀ ਪੂਰੀ ਕਹਾਣੀ ਜਾਣਦੇ ਆ
ਹੈ ਭਾਈ, ਖਾਣਾ ਹੀ ਆ, ਪੈਕ ਕਰਨਾ।
ਵੀ ਕਦੋਂ ਤੋਂ ਸਟਾਰਟ ਕੀਤਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਸਾਹਿਲ ਭਾਜੀ।
ਭਾਜੀ, ਕੀ ਨਾਂ ਤੁਹਾਡਾ? ਸਾਹਿਲ ਭਾਜੀ, ਦੱਸੋ ਵੀ ਜਿਹੜਾ ਤੁਹਾਡੇ ਕੁਲਚੇ ਦੀ ਜਿਹੜੀ ਸਟਾਰਟਿੰਗ ਹੈ, ਕਦੋਂ ਹੋਈ ਹੈ ਤੇ ਕਿਵੇਂ ਹੋਈ ਹੈ?
ਇਹ ਹੋਇਆ ਭਾਜੀ ਨੌ ਸਾਲ ਹੋ ਗਏ ਆਪਾਂ ਨੂੰ ਭਾਜੀ।
ਨੌ ਸਾਲ, ਓਕੇ।
ਹਾਂਜੀ
ਤੇ ਕਿਵੇਂ ਸ਼ੁਰੂਆਤ ਕਿਵੇਂ ਹੋਈ ਭਾਜੀ, ਕਿਵੇਂ ਇੱਧਰਲੇ ਪਾਸੇ ਨੂੰ ਆ ਗਏ ਤੁਸੀਂ? ਤੁਸੀਂ ਇੱਕ ਹਲਵਾਈ ਵਾਲੇ ਪਾਸੇ ਤੁਹਾਡਾ ਸੀਗਾ ਨਾ ਸੈਟਅਪ, ਉਧਰੋਂ ਇੱਧਰ ਨੂੰ ਕਿਵੇਂ ਆ ਗਏ?
ਹਾਂਜੀ ਹਾਂਜੀ ਬਸ ਕਾਲਜ ਛੱਡਿਆ ਸੀ ਭਾਜੀ।
ਅੱਛਾ
ਕਾਲਜ ਛੱਡ ਕੇ ਪਾਪਾ ਕਹਿੰਦੇ ਕੀ ਕਰਨਾ, ਮੈਂ ਕਿਹਾ ਵੀ ਕੰਮ ਹੀ ਕਰਾਂਗੇ, ਬਸ ਇਸੇ ਲਾਈਨ 'ਚ ਪਏ ਹੋਏ ਆ।
ਅੱਛਾ, ਕਾਲਜ ਤੋਂ ਬਾਅਦ ਦੇ ਵਿੱਚ ਸਿੱਧੇ ਤੁਸੀਂ ਇਸ ਪਾਸੇ ਨੂੰ ਆ ਗਏ।
ਹਾਂਜੀ ਹਾਂਜੀ।
ਤੇ ਪਹਿਲੀ ਪਹਿਲੀ ਸ਼ਾਪ ਇੱਥੇ ਸੀ ਜਾਂ ਪਹਿਲਾਂ ਪਹਿਲਾ ਸਟਾਰਟਅਪ ਕਿੱਥੇ ਸੀ?
ਪਹਿਲਾਂ ਉੱਦਾਂ ਕੰਟੀਨ ਸੀਗੀ ਆਪਣੇ ਕੋਲ, ਕੁੜੀਆਂ ਵਾਲੇ ਕਾਲਜ, ਨੈਸ਼ਨਲ ਕਾਲਜ।
ਕੰਟੀਨ ਸੀਗੀ ਕੁੜੀ ਨੈਸ਼ਨਲ ਕਾਲਜ ਦੇ ਵਿੱਚ।
ਡੈਡੀ ਨੇ ਉੱਥੋਂ ਕੀਤੀ ਆ, ਅੱਸੀ ਪਚਾਸੀ ਦਾ ਕੰਟੀਨ ਕਰਦੇ ਉੱਥੋਂ।
ਅੱਛਾ, ਅੱਸੀ ਪਚਾਸੀ ਤੋਂ ਕੰਟੀਨ ਉੱਥੇ ਚੱਲਦੀ, ਉੱਨੀ ਸੌ ਅੱਸੀ ਪਚਾਸੀ ਤੋਂ।
ਉੱਥੇ ਹਾਂਜੀ, ਉੱਨੀ ਉਹੀ ਹਾਂਜੀ
ਕਿਆ ਬਾਤ ਹੈ। ਤੇ ਪਹਿਲਾਂ ਫਾਦਰ ਸਾਹਿਬ ਵੀ ਕੁਲਚੇ ਵਗੈਰਾ ਬਣਾਉਂਦੇ ਹੁੰਦੇ ਸੀਗੇ ਜਾਂ ਕਿਵੇਂ?
ਹਾਂਜੀ ਹਾਂਜੀ ਭਾਜੀ ਹਾਂਜੀ।
ਅੱਛਾ, ਕਿਆ ਬਾਤ। ਤੇ ਬਾਈ ਜਦੋਂ ਤੁਸੀਂ ਇੱਥੇ ਕੁਲਚੇ ਬਣਾਉਣ ਲੱਗੇ ਹੋ, ਕਿਹੜੇ ਕਿਹੜੇ ਹੁਣ ਕਿੰਨੇ ਤਰ੍ਹਾਂ ਦੇ ਕੁਲਚੇ ਬਣਾਉਂਦੇ ਤੁਸੀਂ?
ਕੁਲਚੇ ਹੈਗੇ ਭਾਜੀ ਚਾਰ ਪੰਜ ਤਰ੍ਹਾਂ ਦੇ ਆ।
ਚਾਰ ਚਾਰ ਪੰਜ ਤਰ੍ਹਾਂ ਦੇ।
ਹਾਂਜੀ।
ਅੱਛਾ ਬਾਈ, ਤੁਹਾਡੇ ਇਹ ਪਤਾ ਲੱਗਾ ਵੀ ਨਕੋਦਰ ਦੇ ਸਭ ਤੋਂ ਫੇਮਸ ਕੁਲਚੇ ਤੁਹਾਡੇ ਨੇ।
ਐਸੇ ਹੀ।
ਤੁਸੀਂ ਬੜੀ ਜਲਦੀ ਵੇਚ ਲੈਂਦੇ ਹੋ। ਕਿੰਨੇ ਦਿਨਾਂ ਚ, ਕਿੰਨੇ ਟਾਈਮ 'ਚ ਬਾਈ ਤੁਹਾਡੇ ਕੁਲਚੇ ਵਿਕ ਜਾਂਦੇ ਸਾਰੇ? ਪਹਿਲਾਂ ਤਾਂ ਦੱਸੋ ਮੈਨੂੰ।
ਤਿੰਨ ਕੁ ਵਜੇ ਤੱਕ ਫ੍ਰੀ ਹੋ ਜਾਈਦਾ ਭਾਜੀ, ਢਾਈ ਤੋਂ ਤਿੰਨ ਵਜੇ।
ਤਿੰਨ ਵਜੇ ਤੱਕ ਫ੍ਰੀ ਹੋ ਜਾਂਦੇ। ਪਹਿਲਾਂ ਤੁਸੀਂ ਇਹਨਾਂ ਫੜਾਇਆ ਹੋ ਜਾ ਕੇ ਨਾ, ਠੰਡੇ ਹੋ ਜਾਣੇ ਆ, ਬਾਕੀ ਗੱਲ ਬਾਅਦ ਚ ਕਰਦੇ ਆ।
ਆ ਗਿਆ ਭਾਜੀ। ਭਾਜੀ ਆ ਜਾਓ ਭਾਜੀ।
ਹਾਂਜੀ ਭਾਜੀ, ਭਾਜੀ ਟਾਈਮਿੰਗ ਦੱਸ ਦਿਓ ਤੇ ਐਡਰੈਸ ਦੱਸ ਦਿਓ।
ਟਾਈਮਿੰਗ ਭਾਜੀ ਸਵੇਰੇ ਨੌ ਵਜੇ ਤੋਂ ਲੈ ਕੇ ਚਾਰ ਕੁ ਵਜੇ ਤੱਕ ਰੱਖੀਦਾ ਥੋੜ੍ਹਾ ਜਿਹਾ।
ਨੌ ਤੋਂ ਚਾਰ ਵਜੇ ਤੱਕ, ਓਕੇ।
ਨੌ ਤੋਂ ਚਾਰ ਭਾਜੀ। ਹਾਂਜੀ।
ਤੇ ਮਤਲਬ ਇਹ ਲੋਕੇਸ਼ਨ ਵੀ ਹੁਣ ਨਾਲ ਨਾਲ ਇਹ ਵੀ ਦੱਸ ਦਈਏ, ਕਿਉਂਕਿ ਲੋਕਾਂ ਦਾ ਕਹਿਣਾ ਹੁੰਦਾ ਲੋਕੇਸ਼ਨ ਅਸੀਂ ਬਹੁਤ ਲੇਟ ਦੱਸਦੇ ਆ।
ਲੋਕੇਸ਼ਨ ਭਾਜੀ Shankar road, near D A V college, Bagga Naan ਵਾਲਾ।
ਬੱਗਾ ਨਾਨ ਵਾਲਾ, ਬਸ ਮਤਲਬ ਸਭ ਤੋਂ ਮਸ਼ਹੂਰ ਬੰਦਾ ਬੱਗਾ ਨਾਨ ਵਾਲਾ ਹੀ ਆ।
ਹਾਂਜੀ,
ਹੈ, ਕਿਆ ਬਾਤ ਹੈ ਬਾਈ।
ਜਿਹਨੂੰ ਮਰਜ਼ੀ ਪੁੱਛ ਲਓ ਸ਼ਹਿਰ 'ਚ ਭਾਜੀ।
ਜਿੱਦਣ ਪਹਿਲੇ ਦਿਨ ਸ਼ਾਪ ਸ਼ੁਰੂ ਕੀਤੀ ਸੀਗੀ ਤੇ ਕਿੰਨੀ ਸੇਲ ਕੀਤੀ ਸੀ ਪਹਿਲੇ ਦਿਨ?
ਹਾਂਜੀ। ਸੇਲ ਭਾਜੀ ਉਸ ਦਿਨ ਹੋਈ ਸੀਗੀ ਪੰਜ ਛੇ ਹਜ਼ਾਰ।
ਪੰਜ ਛੇ ਹਜ਼ਾਰ ਦੀ।
ਹਾਂਜੀ
ਤੇ ਉਦੋਂ ਫਿਰ ਕਿਵੇਂ ਖੁਸ਼ ਸੀ ਉਸ ਟਾਈਮ? ਉਦੋਂ ਨਾਲ ਏਜ ਵੀ ਦਾ ਫਰਕ ਸੀ ਨਾ, ਬੜੀ ਯੰਗ ਬੰਦਾ ਵੀ ਭਾਈ ਪੈਸੇ ਪੰਜ ਛੇ ਹਜ਼ਾਰ ਰੁਪਇਆ ਕਮਾ ਲਿਆ ਹੈ।
ਹਾਂਜੀ ਹਾਂਜੀ ਭਾਜੀ।
ਤੇ ਘਰਦਿਆਂ ਦਾ ਕਿਵੇਂ ਦਾ ਸੀਗਾ ਉਦੋਂ?
ਹਾਂਜੀ ਹਾਂਜੀ ਭਾਜੀ, ਵਧੀਆ ਸੀ ਭਾਜੀ।
ਅੱਛਾ, ਚਲੋ ਬਹੁਤ ਵਧੀਆ ਭਾਜੀ।
ਹਾਂਜੀ।
ਤੇ ਬਾਈ ਜੀ ਸਾਡੀ ਹੁਣ ਤੁਸੀਂ ਨਾਲ ਨਾਲ ਲੱਗਦੀ ਪਲੇਟ ਵੀ ਲਵਾ ਦਿਓ ਤੇ ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਰਹੀਏ, ਹਨਾ।
ਲਓ ਲਓ ਭਾਜੀ,
ਇੱਧਰ ਬਾਈ ਹੁਣੀ ਨਾਨ ਲਾ ਰਹੇ ਨੇ ਤੇ ਇੱਥੇ ਨੌਨ ਸਟਾਪ ਹੀ ਚੱਲਦੇ ਨੇ।
ਆਹ ਤੁਹਾਡਾ ਨਾਨ ਲੱਗਣ ਲੱਗਾ
ਤੇ ਆਹ ਪੇੜੇ ਪਹਿਲਾਂ ਹੀ ਕਰਕੇ ਰੱਖੇ ਹੁੰਦੇ ਆ ਇੱਥੇ ਬਾਈ ਹੁਣਾਂ ਨੇ।
ਆ ਲਿਆ ਪਾਇਆ ਪੁੱਤ।
ਤੇ ਇਹਨਾਂ ਦਾ ਸਾਈਜ਼ ਵੀ ਕਾਫੀ ਨਾਨ ਦਾ ਵੱਡਾ ਹੁੰਦਾ ਆ।
ਆ ਭਾਜੀ ਦਾ ਨਾਨ ਲਾ ਦਿਓ, ਆ ਭਾਜੀ ਦਾ। ਹਾਂਜੀ, ਇਹ ਤੁਹਾਡਾ ਨਾਨ ਆ, ਜੰਬੋ ਨਾਨ।
ਅੱਛਾ, ਆਹ ਸਾਡਾ ਵਾਲਾ ਸਪੈਸ਼ਲ, ਕਿਆ ਬਾਤ ਹੈ। ਅੱਛਾ, ਜੰਬੋ ਨਾਨ, ਵਾਹ ਜੀ ਵਾਹ। ਬਾਈ, ਪਲੇਟ ਦਾ ਰੇਟ ਵੀ ਦੱਸੋ ਨਾਲ ਕੀ ਹੈ।
ਇਹ ਮਿਕਸ ਨਾਨ ਨੱਬੇ ਰੁਪਏ ਦਾ ਇੱਕ ਭਾਜੀ।
ਮਿਕਸ ਨਾਨ ਨੱਬੇ ਰੁਪਏ ਦਾ ਇੱਕ।
ਆਲੂ ਵਾਲਾ ਸੱਤਰ ਰੁਪਏ ਦੀ ਪਲੇਟ, ਗੋਭੀ ਵਾਲਾ ਪੰਜਾਹ ਰੁਪਏ ਦਾ ਪੀਸ ਤੇ ਅੰਮ੍ਰਿਤਸਰੀ ਨਾਨ ਪੰਜਾਹ ਰੁਪਏ ਦਾ ਪੀਸ, ਪਨੀਰ ਨਾਨ ਸੌ ਰੁਪਏ ਦਾ।
ਅੱਛਾ ਅੱਛਾ, ਅੰਮ੍ਰਿਤਸਰੀ ਨਾਨ।
ਉਹ ਵੀ
ਅੱਛਾ, ਨਾਨ ਤੇ ਕੁਲਚੇ 'ਚ ਫਰਕ ਹੁੰਦਾ?
ਕੁਲਚੇ 'ਚ ਫਰਕ ਹੁੰਦਾ ਭਾਜੀ।
ਅੱਛਾ
ਆਪਣੇ ਜਿਹੜਾ ਸ਼ਹਿਰ 'ਚ ਬਣਾਉਂਦੇ ਆਪਾਂ ਹੋਰ ਚੀਜ਼ ਆ, ਜਿਹੜੀ ਅੰਮ੍ਰਿਤਸਰ ਸ਼ਹਿਰ 'ਚ ਬਣਦੀ ਉਹ ਆ ਕੁਲਚਾ ਪਿਓਰ।
ਅੱਛਾ, ਉਹ ਪਿਓਰ ਕੁਲਚਾ ਉਹ ਆ ਜਿਹੜਾ ਅੰਮ੍ਰਿਤਸਰ ਦੇ ਵਿੱਚ ਬਣਦਾ।
ਉਹ ਪਿਓਰ ਕੁਲਚਾ ਭਾਜੀ। ਹਾਂਜੀ
ਮਤਲਬ ਆਪਾਂ ਤਾਂ ਇੱਥੇ ਉਹਨੂੰ ਮਤਲਬ ਚੇਂਜ ਕਰ ਲਿਆ ਨਾ, ਮੋਡੀਫਾਈ ਕਰ ਲਿਆ ਦੁਆਬੇ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਭਾਜੀ, ਬਸ ਬਸ। ਹਾਂਜੀ ਹਾਂਜੀ ਭਾਜੀ।
ਕਿਆ ਬਾਤ ਹੈ। ਤੇ ਬਾਈ, ਕਿਵੇਂ ਅੱਜ ਟ੍ਰੈਂਡ 'ਚ ਜਿਹੜਾ ਅੱਜ ਕੱਲ੍ਹ ਬਾਹਰ ਟ੍ਰੈਂਡ ਚੱਲਦਾ ਬਾਹਰ ਬੂਰ ਜਾਣ ਦਾ, ਤੁਹਾਡਾ ਨਹੀਂ ਮਨ ਕੀਤਾ ਯਾਰ ਬਾਹਰ ਬੂਰ ਚਲੀਏ?
ਨਹੀਂ ਭਾਜੀ, ਬਾਹਰ ਜਾ ਕੇ ਕੀ ਕਰਨਾ, ਆਪਣਾ ਕੰਮ ਕਰਦੇ ਇੱਥੇ ਆਪਣੀ ਟੌਰ ਨਾਲ।
ਹਾਂ, ਨਹੀਂ, ਅਗਲੇ ਕਹਿੰਦੇ ਨੇ ਬਾਹਰ ਜਾ ਕੇ ਵੀ ਬੰਦਾ ਨਾਨ ਲਾ ਸਕਦਾ ਯਾਰ, ਉੱਥੇ ਬਾਹਰ ਵੀ ਵਧੀਆ ਕੰਮ ਕਰ ਸਕਦੇ ਹੋ।
ਨਹੀਂ ਨਹੀਂ ਭਾਜੀ, ਬਾਹਰ ਹੈ ਨਹੀਂ ਸ਼ੌਂਕ ਭਾਜੀ।
ਅੱਛਾ, ਬਾਹਰ ਦਾ ਸ਼ੌਂਕ ਹੈ ਨਹੀਂਗਾ।
ਨਹੀਂ ਭਾਜੀ।
ਕਿਆ ਬਾਤ। ਪਰ ਜਦੋਂ ਪੜ੍ਹਾਈ ਪੜ੍ਹਾਈ ਕਰਦੇ ਸੀ, ਪੜ੍ਹਦੇ ਸੀ, ਉਦੋਂ ਕੀ ਸ਼ੌਂਕ ਸੀਗਾ?
ਉਦੋਂ ਸੀਗਾ ਵਿੱਚ ਜੇ ਬਣਿਆ ਜਾਣ ਦਾ,
ਅੱਛਾ, ਵਿੱਚ ਸੀਗਾ ਵਿਚਾਰ ਜਣਿਆ, ਤੇ ਫਿਰ ਰੋਕ ਕਾਹਲੀ ਦਿੱਤਾ ਫਿਰ?
ਉਹ ਫਿਰ ਕੰਮ ਦੇ ਕਰਕੇ ਆਪਣੇ।
ਅੱਛਾ, ਕੰਮ ਦੇ ਕਰਕੇ।
ਹਾਂਜੀ ਭਾਜੀ।
ਚਲੋ, ਬਹੁਤ ਵਧੀਆ ਭਾਜੀ। ਚਲੋ, ਅਸੀਂ ਉਮੀਦ ਕਰਦੇ ਹਾਂ ਵੀ ਤੁਹਾਨੂੰ ਇਹ ਸੁਣ ਕੇ ਤਾਂ ਸ਼ਾਇਦ ਸਾਡੇ ਜਿਹੜੇ ਹੋਰ ਪੰਜਾਬੀ ਭਰਾ ਨੇ ਉਹ ਵੀ ਇਸ ਚੀਜ਼ ਨੂੰ, ਆਪਣੇ ਕੰਮ ਨੂੰ ਹਾਰ ਨਾ ਮੰਨਣ ਤੇ ਨਾਲੇ ਕਿਸੇ ਕੰਮ ਨੂੰ ਛੋਟਾ ਨਾ ਸਮਝਣ, ਕਿਉਂਕਿ ਇੱਥੇ ਅੱਜ ਕੱਲ੍ਹ ਪੰਜਾਬ 'ਚ ਸਭ ਤੋਂ ਵੱਡੀ ਗੱਲ ਹੈ ਵੀ ਪੰਜਾਬੀ ਬੰਦਾ ਕੰਮ ਕਰਕੇ ਰਾਜੀ ਨਹੀਂ, ਹੈ ਨਾ?
ਹਾਂਜੀ ਹਾਂਜੀ, ਇਹ ਤਾਂ ਹੈ ਭਾਜੀ। ਹਾਂਜੀ ਹਾਂਜੀ ਭਾਜੀ, ਇਹ ਤਾਂ ਹੈ।
ਪਰ ਇੱਥੇ ਤੁਹਾਨੂੰ ਕੀ ਲੱਗਦਾ, ਵਾਕਈ ਪੰਜਾਬ 'ਚ ਕੰਮ ਹੈਗੇ ਨੇ ਕੰਮ ਕਰਨ ਲਈ?
ਕੰਮ ਵਾਧੂ ਭਾਜੀ, ਕੰਮ ਕਰਨ ਵਾਲਾ ਬੰਦਾ ਚਾਹੀਦਾ।
ਬਿਲਕੁਲ। ਤੇ ਜਿਹਨੂੰ ਜਿਹਨੇ ਕੰਮ ਕਰਨਾ ਨਹੀਂ, ਉਹਦੇ ਲਈ ਸਭ ਤੋਂ ਵੱਡੀ ਗੱਲ ਇਹ ਹੈ ਵੀ ਕੰਮ ਹੈ ਹੀ ਨਹੀਂ।
ਹੈ ਨਹੀਂ ਕੰਮ ਭਾਜੀ।
ਜਿਹੜਾ ਬੰਦਾ ਵਿਹਲੜਾ ਉਹਨੂੰ ਕੁਝ ਨਹੀਂ ਪਤਾ ਲੱਗਦਾ। ਪਰ ਸੋ ਕੰਮ ਬਹੁਤ ਨੇ ਵਾਕਈ, ਕਿਉਂਕਿ ਮੈਂ ਕਾਫੀ ਸ਼ੂਟ ਜਿੰਨੇ ਪੰਜਾਬੀ ਭਰਾਵਾਂ ਦੇ ਕੀਤੇ ਨੇ ਤੇ ਵਾਕਈ ਪੰਜਾਬੀ ਭਰਾਵਾਂ 'ਚ ਕੁਛ ਰੁਝਾਨ ਬੰਦਾ।
ਹਾਂਜੀ ਹਾਂਜੀ ਹਾਂਜੀ। ਆ ਡਬਲ ਕਰਿਆ
ਤੇ ਸੋ ਹੁਣ ਆਪਣਾ ਨਾਨ ਲਗਭਗ ਰੈਡੀ ਹੋ ਰਿਹਾ ਤੇ ਆਪਾਂ ਹੁਣ ਅੱਗੇ ਚੱਲਦੇ ਹਾਂ ਜੀ ਟੇਸਟਿੰਗ ਤੇ।
ਅੰਦਰ ਦੇ।
So thank you so much ਭਾਜੀ।
ਫੜ ਥਾਲ, ਫੜ ਥਾਲ, ਡੱਕੇ ਜਾਣੇ ਥਾਲ, ਡੱਕੇ ਜਾਣੇ ਥਾਲ, ਡੱਕੇ ਜਾਣੇ।
ਉਹ ਲਓ ਜੀ, ਉਹ ਚੈੱਕ ਕਰ ਲਓ, ਉਹ ਸਾਡਾ ਨਾਨ ਲੱਗਿਆ ਪਿਆ ਵੱਡਾ, ਇਹਨੂੰ ਕਹਿੰਦਾ ਜੰਬੋ ਨਾਨ।
ਧਿਆਨ ਨਾਲ ਸਹੀ ਕਰ ਸਾਰੇ ਥਾਲ ਮਾੜੇ ਜੇ।
ਤੇ ਸੋ ਹੁਣ ਵੇਟ ਨਹੀਂ ਹੁੰਦੀ ਤੇ ਚਲੀਏ ਆਪਾਂ ਅੰਦਰ ਜਾ ਕੇ ਕਰਦੇ ਹਾਂ ਟੇਸਟਿੰਗ ਜੰਬੋ ਨਾਨ ਦੀ। ਭਾਜੀ, ਜਿਹੜੇ ਤੁਸੀਂ ਚਨੇ ਵਗੈਰਾ ਬਣਾਉਂਦੇ ਹੋ, ਇਹ ਕੋਈ ਸਪੈਸ਼ਲ ਬਣਾਉਂਦੇ ਜਾਂ ਕਿਵੇਂ, ਇਹਦਾ ਕੀ ਸਿਸਟਮ ਕੀ ਹੁੰਦਾ?
ਨਹੀਂ, ਉਹੀ ਸਿੰਪਲ ਭਾਜੀ ਜੋ ਬਣਦੇ।
ਕਿਉਂਕਿ ਨਹੀਂ, ਲੋਕ ਕਿ ਦੱਸਦੇ ਆ ਵੀ ਤੁਹਾਡੇ ਜਿਹੜੇ ਚਨੇ ਆ ਉਹ ਡਿਫਰੈਂਟ ਹੁੰਦੇ ਕਾਫੀ ਸ਼ਹਿਰ ਨਾਲੋਂ।
ਨਹੀਂ ਨਹੀਂ, ਉਹੀ ਜੋ ਮਸਾਲੇ ਪਾਈਦੇ ਭਾਜੀ, ਸਿੰਪਲ।
ਬਸ ਸਿੰਪਲ ਹੀ ਜੋ ਤੁਸੀਂ ਬਣਾਉਂਦੇ ਆ ਉਹੀ ਆ, ਕੋਈ ਸਪੈਸ਼ਲ ਖਾਸ ਨਹੀਂ ਹੈਗਾ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ।
ਮੈਂ ਤੁਹਾਨੂੰ ਇੱਕ ਵਾਰੀ ਚਨੇ ਦਿਖਾ ਦਈਏ ਬਾਈ ਹੁਣਾਂ ਦੇ ਚਨੇ ਚੈੱਕ ਕਰੋ, ਕਿਆ ਬਾਤ ਹੈ। ਇਹ ਹੈ ਜੀ ਚਨੇ ਬਾਈ ਹੁਣਾਂ ਦੇ। ਤੇ ਸੋ ਹੁਣ ਸਾਡਾ ਆਹ ਪਲੇਟ ਸਾਡੀ ਰੈਡੀ ਹੋ ਰਹੀ ਆ, ਆਹ ਵਾਲੀ,
ਆ ਕੁੜੀਆਂ ਨੂੰ ਦੇ ਕੇ ਬਾਹਰ ਦੋ ਪਲੇਟਾਂ।
ਤੇ ਚਨੇ ਪੈ ਕੇ ਹੁਣ ਉਸ ਤੋਂ ਬਾਅਦ ਸਾਡਾ ਉੱਧਰੋਂ ਨਾਨ ਰੈਡੀ ਹੋ ਕੇ ਤੇ ਇੱਧਰ ਸਾਡੀ ਪਲੇਟ 'ਚ ਆ ਜਾਣਾ ਆ। ਤੇ ਉਸ ਤੋਂ ਬਾਅਦ ਫਿਰ ਕਰਦੇ ਆ ਟੇਸਟਿੰਗ। ਕਿਆ ਬਾਤ ਹੈ ਭਾਜੀ। ਭਾਜੀ, ਚਨੇ ਅਨਲਿਮਟਿਡ ਹੀ ਹੈ, ਜਿੰਨੀ ਜਿੰਨੇ ਮਰਜ਼ੀ ਮਰਜ਼ੀ ਲੈ ਲਓ।
ਹਾਂਜੀ ਭਾਜੀ, ਜਿੰਨੇ ਮਰਜ਼ੀ।
ਚਲੋ, ਬਹੁਤ ਵਧੀਆ ਭਾਜੀ।
ਤੇ ਆਂਦਾ ਨਾਨ ਭਾਜੀ।
ਤੇ ਲਓ ਜੀ, ਆਹ ਹੋ ਗਿਆ ਆਪਣਾ ਨਾਨ ਰੈਡੀ। ਵਾਹ ਜੀ ਵਾਹ। ਤੇ ਲਓ ਜੀ, ਫਾਈਨਲੀ ਚੈੱਕ ਕਰੋ ਯਾਰ ਨਾਨ ਜ਼ਰਾ ਚੈੱਕ ਕਰੋ, ਕਿਉਂਕਿ ਆਪਾਂ ਇੱਥੇ ਤਾਂ ਬੈਠੇ ਹਾਂ ਕਿਉਂਕਿ ਅੰਦਰ ਰਸ਼ ਬਹੁਤ ਸੀਗਾ ਤੇ ਆਪਾਂ ਚਾਹੁੰਦੇ ਨਹੀਂ ਸੀ ਵੀ ਆਪਾਂ ਇਹਨੂੰ ਸਾਡੇ ਵਿੱਚ ਕੋਈ ਡਿਸਟਰਬ ਆਵੇ। ਇਸ ਕਰਕੇ ਇੱਕ ਵਾਰੀ ਤੁਸੀਂ ਇਹਨੂੰ ਸਾਈਡ ਤੇ ਕਰੋ, ਆਹ ਕਰੋ ਚੈੱਕ ਨਾਨ, ਇਹਨੂੰ ਕਹਿੰਦੇ ਆ ਜੰਬੋ ਨਾਨ। ਤੇ ਇਸ ਕਰਕੇ ਜੰਬੋ ਨਾਨ ਖਾਣਾ ਤੇ ਤੁਸੀਂ ਇੱਥੇ ਆ ਜਾਓ ਬਾਈ। ਤੇ ਹੁਣ ਇਹਨੂੰ ਆਪਾਂ ਥੋੜਾ ਜਿਹਾ ਕਰੀਏ ਸੈਟਅਪ। ਓ ਹੋ ਹੋ ਹੋ, ਕਿਆ ਬਾਤ ਹੈ ਬਾਈ। ਬਾਈ, ਐਡਾ ਨਾਨ ਸਾਰੇ ਬੰਦੇ ਖਾ ਲੈਂਦੇ ਆ?
ਮਸੀਂ ਇੱਕ ਖਾ, ਮੈਨੂੰ ਲੱਗਦਾ ਮੇਰੇ ਕੋਲ ਇੱਕ ਵੀ ਨਹੀਂ ਖਾਧਾ ਜਾਣਾ ਬਾਈ, ਜਿਵੇਂ ਦੀ ਇਹ ਵੱਡਾ ਜਿਹੜਾ ਬਣਾਤਾ ਤੁਸੀਂ। ਵਾਹ ਜੀ ਵਾਹ। ਤੇ ਸੋ ਹੁਣ ਤੇ ਸੋ ਤੁਸੀਂ ਵੀ ਇਹਨਾਂ ਵਧੀਆ ਟੇਸਟੀ ਨਾਨ ਖਾਣ ਵਾਸਤੇ ਆ ਜਾਓ ਨਕੋਦਰ, ਲੋਕੇਸ਼ਨ ਬਾਈ ਨੇ ਤੁਹਾਨੂੰ ਦੱਸ ਦਿੱਤੀ ਆ। ਤੇ ਹੁਣ ਤੁਸੀਂ ਕੀ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਕੇ ਕਮੈਂਟ ਕਰਕੇ ਦੱਸਿਓ ਸਭ ਤੋਂ ਬੈਸਟ ਨਾਨ ਤੁਸੀਂ ਕਿੱਥੇ ਖਾਧਾ। So thank you so much. ਹੂੰ ਤੇ ਤੁਸੀਂ ਰਸ਼ ਦੇਖੋ ਬਾਈ ਹੁਣਾਂ ਕੋਲ, ਤੇ ਬਾਈ ਹੁਣਾਂ ਨਾਨ ਖਾ ਲਿਆ, ਨਾਨ ਬਹੁਤ ਟੇਸਟੀ ਸੀਗਾ। ਤੇ ਸੋ ਹੁਣ ਆਪਾਂ ਬਾਈ ਹੁਣਾਂ ਕੋਲ ਹੁਣ ਲੈਂਦੇ ਹਾਂ ਵਿਦਾ, ਤੇ ਕਿਉਂਕਿ ਬਾਈ ਹੁਣਾਂ ਦਾ ਨਾਨ ਬਹੁਤ ਵਧੀਆ। ਤੇ ਬਾਈ thank you so much ਭਾਜੀ, ਤਾਂ ਬਹੁਤ ਵਧੀਆ ਨਾਨ ਸੀ ਤੁਹਾਡਾ। ਤੇ ਹੁਣ ਅਸੀਂ ਤੁਹਾਡੇ ਕੋਲ ਹਮੇਸ਼ਾ ਇੱਥੇ ਆਉਂਦੇ ਜਾਂਦੇ ਰਿਹਾ ਕਰਨਾ, ਠੀਕ ਹੈ ਜੀ। So thank you so much ਭਾਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਅੱਜ ਆਪਣਾ ਪਹਿਲਾ ਵਲੌਗ ਫਿਨਿਸ਼ ਕਰਕੇ ਆਪਾਂ ਨਿਕਲ ਚੁੱਕੇ ਹਾਂ ਜੀ। ਅੱਜ ਕਾਫੀ ਅਸੀਂ ਸੋਚਿਆ ਵੀ ਕਾਫੀ ਆਪਣੇ ਭਰਾਵਾਂ ਦੇ ਹੋਰ ਵਲੌਗ ਵੀ ਸ਼ੂਟ ਕਰਨੇ ਨੇ ਅਲੱਗ-ਅਲੱਗ, ਤੁਹਾਨੂੰ ਇਸ ਸਾਲ ਦੇ ਵਿੱਚ ਨਵੇਂ ਤੋਂ ਨਵੇਂ ਵਧੀਆ ਤੋਂ ਵਧੀਆ ਵਲੌਗ ਦਿਖਾਈਏ, ਨਵੇਂ ਤੋਂ ਨਵੀਆਂ ਕੁਝ ਰੋਲ ਸੈੱਟ ਕੀਤੇ ਨੇ, ਗੋਲ ਸੈੱਟ ਕੀਤੇ ਨੇ, ਉਹ ਉਸ ਚੀਜ਼ ਨੂੰ ਵੀ ਫੋਲੋ ਕਰੀਏ, ਕਿਉਂਕਿ ਮੇਨ ਚੀਜ਼ ਹੁਣ ਮਿਹਨਤ ਜਾਰੀ ਹੈ ਜੀ। ਤੇ ਇਹ ਸਫ਼ਰ ਹੁਣ ਜਾ ਕੇ ਕਾਫੀ ਦੂਰ ਤੱਕ ਰੁਕਣਾ ਹੈ, ਕਿਉਂਕਿ ਜਦ ਤੱਕ ਸਾਹ ਰੁਕ ਚੱਲਦੇ ਨੇ ਤਦ ਤੱਕ ਸਫ਼ਰ ਚੱਲਦਾ ਰਹਿਣਾ। ਤੇ ਪਲੀਜ਼ ਸਪੋਰਟ ਕਰਦੇ ਰਹੋ, ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਤੇ ਇਸ ਕਰਕੇ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਵੀਡੀਓ ਚੰਗੀ ਲੱਗੇ। ਤੇ ਸਾਡੇ ਸੁਝਾਅ ਜਿਹੜੇ ਤੁਹਾਡੇ ਬਹੁਤ ਕੀਮਤੀ ਹੁੰਦੇ ਨੇ, ਜਿਵੇਂ ਸਾਨੂੰ ਕੁਝ ਭਰਾਵਾਂ ਨੇ ਸਾਨੂੰ ਸਮੈਲ ਦੇ ਬਾਰੇ ਕਿਹਾ ਤੇ ਉਹ ਬਾਈ ਚੇਂਜ ਕਰਤਾ ਸੀ, ਹੁਣ ਉਹ ਹੁਣ ਬੋਲਣਾ ਬੰਦ ਕਰਤਾ ਹੈ। ਤੇ ਸੋ ਤੁਹਾਡੇ ਸਵਾਲ, ਤੁਹਾਡੇ ਸੁਝਾਅ ਸਾਡੇ ਲਈ ਬਹੁਤ ਜ਼ਰੂਰੀ ਹੁੰਦੇ ਨੇ, ਤੇ ਇਸ ਕਰਕੇ ਤੁਹਾਡੇ ਜੋ ਵੀ ਗਿਲੇ ਸ਼ਿਕਵੇ ਆ ਸਿਰ ਮੱਥੇ ਆ ਜੀ। ਤੇ ਬੇਨਤੀ ਆ ਜੀ ਬਸ ਵੀਡੀਓ ਨੂੰ ਜ਼ਰੂਰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਤਾਂ ਜੋ ਅੱਗੇ ਅਸੀਂ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਈਏ। So thank you so much ਭਾਜੀ, ਧੰਨਵਾਦ।